ਹੋਰ ਪੱਚੀ ਹਜ਼ਾਰ।
ਕਿੰਨੇ ਪੈਸੇ ਮੰਗੇ ਨੇ ਪੱਠ ਦੇ? ਦੇਣੀ ਕਿੰਨੇ ਦੀ ਹੈ?
ਜਿੰਨੇ ਦੀ ਫੜ।
ਪੱਚੀ ਹਜ਼ਾਰ ਰੁਪਇਆ ਬਾਈ।
ਜਿੰਨੇ ਦੀ ਪੱਠ ਆ ਭਈ ਕਹਿੰਦਾ ਬੰਦਾ ਫਿਰ।
ਖੱਟਾ ਬਈ ਤੁਹਾਡੇ ਪੱਠ ਪੱਠ ਅੰਦਰ ਦੀ ਨਹੀਂ ਹੈਗੀ ਇਹ, ਉਹਨੂੰ ਮੰਗੀ ਜਾਵੇ।
ਛੱਡੀ ਪੱਠ ਛੱਡ ਦੇ।
ਉਹ ਹਜੇ ਤਾਂ ਸਾਲ ਦੀ ਬਣੀ ਹੋਈ ਦੰਦ ਦੀ ਪੱਠ ਫਿਰ ਅਗਲਾ
ਪੱਟ ਛੱਡ, ਪੱਟ ਛੱਡ। ਦੇਖ।
ਕਿਸੇ ਪਾਸਿਓਂ ਮਿੱਠੂ ਘਾਟ ਨਹੀਂ, ਹਜੇ ਤਾਂ ਸਾਲ ਦੀ ਹੋਈ, ਜਦੋਂ ਹੋ ਇੱਥੇ ਜਾਣਾ ਇਹਨੇ।
ਲਓ ਜੀ, ਪੱਠ ਦੇਖ ਸਕਦੇ ਹੋ ਤੁਸੀਂ।
ਖੜ ਜਾ, ਕਿੱਥੇ ਇੱਥੇ ਇੱਥੇ ਮੈਸ ਹੁੰਦੀ ਹੈ।
ਕਿੱਥੇ ਕਿੱਥੇ ਜਾਣਾ?
ਇੱਥੇ ਮੰਡੀ ਚ ਨਹੀਂ ਅਜੇ ਭਾਈ ਇਹ। ਹੁਣ ਆ ਵੀ ਪੱਠੇ ਆ, ਆ ਵੀ ਪੱਠੇ ਹੀ ਨੇ।
ਲੈ ਫੜ ਬਈ।
ਇਹ ਤਾਂ ਐਂ ਆ ਵੀ
ਤੁਰਦੀ ਕਿਵੇਂ ਯਾਰ? ਐਂ ਕਰੀ, ਤੁਰਦੀ ਕਿਵੇਂ ਹੀ ਹੈ?
ਓਏ ਉਹੀ ਉਹਦਾ ਕਿੱਧਰ ਨੂੰ ਮਰ ਗਿਆ, ਭਜਾ ਦੇ, ਉਹ ਨਹੀਂ ਕੋਈ ਬੈਠ।
ਤੋਰ ਕੇ ਦੇਖ ਲਓ ਬਈ, ਮੈਂ ਫੇਰ ਮੈਂ ਗੱਲ ਕਹਾਂ ਵੇਚ ਲਾਉਂ।
ਲਿਆ ਹੋ ਉੱਤੇ ਕਰਕੇ ਛੱਡ ਦੇ ਇੱਧਰ ਨੂੰ।
ਲੈ ਬਾਈ, ਲੈ ਜਾ, ਕੰਨ ਤੋਂ ਫੜ ਲੈ, ਕੰਨ ਕੰਨ ਤੋਂ ਫੜ।
ਕੰਨ ਤਾਂ ਫੜਾਉਂਦੀਆਂ ਨਹੀਂ।
ਆ ਕੀਤੀ।
ਲਓ ਜੀ ਵੀਰ ਜੀ, ਪੱਠ ਦੇਖ ਸਕਦੇ ਹੋ ਤੁਸੀਂ।
ਲਿਆ ਦੇਖ ਲਓ ਉੱਧਰ ਜਾਂਦੀ।
ਉਧਰੋਂ ਖੜ ਜਾ, ਖੜ ਜਾ, ਖੜ ਜਾ।
ਲਿਆ ਲਿਆ ਲਿਆ।
ਨਹੀਂ ਨਹੀਂ, ਉਧਰ
ਭਾਈ ਉਹੀ ਗੱਲੇ ਹੁੰਦਾ।
ਉਹੀ ਡਰ ਜਾ ਬਣਦੀ ਆ।
ਇਹਦਾ ਗੱਲ ਸੁਣ ਲਾ, ਪੈਰ ਪਸ਼ੂ ਜੇ ਊਂ ਕਰਦਾ ਗਿੱਲੇ ਨਾ ਲੱਗ ਜਾਣਾ, ਤੂੰ ਤਾਂ ਨਿਆਣਾ ਤਾਂ ਨਹੀਂ।
ਉਹ ਉਹ ਖਾਣਗੇ ਫੇਰ ਹੀ ਆ।
ਆਹੋ, ਕੋਈ ਗੱਲ ਨਹੀਂ, ਉਹਨਾਂ ਨੂੰ ਚੈੱਕ ਕਰ ਲੈਣ ਦੇ। ਜੇ ਉਹੋ ਜਿਹਾ ਕੋਈ ਹੁੰਦਾ ਨਾ, ਆਪਾਂ ਆਪ ਹੀ ਕਹਿ ਦਿੰਦੇ ਭਾਈ।
ਮਤਲਬ ਹੁਣ ਉਹਨੂੰ ਉਹਨੂੰ ਗੱਡੀ 'ਚ ਮਾਲ ਪਵਾਦਾ ਹੁੰਦਾ ਵੀ ਜਾਉਂਦੇ ਕਹਾਂ ਨੂੰ ਫੇਰ ਨਹੀਂ ਮੰਡੀ 'ਚ ਆਉਣਾ।
ਠੀਕ। ਹਾਂ, ਇਹਦਾ ਬਥੇਰਾ ਹੋਣਾ ਆ ਦੇ।
ਆ ਦਿਖਾ।
ਲੋਹਾ ਲੋਹਾ।
ਦਿਖਾ ਕੀ ਕਾਟ ਆ ਤੂੰ ਹੁਣ ਖੜੇ
ਲਓ ਜੀ, ਆਹ ਪੱਠ ਦੇਖ ਸਕਦੇ ਹੋ
ਉਹ ਦਿਖਾਈ।
ਪਾਸੇ।
ਤੁਸੀਂ, ਲਾਲ ਲੋਹਾ।
ਦੰਦ ਪੱਟੀ ਦੇ ਲੋ।
ਓਏ ਖੀਰੀਆਂ ਨੇ।
ਖੀਰੀ ਆ।
ਇਹਦੇ ਇਹਦੇ ਕਿਹਦੇ ਕਿੰਨੇ ਪੈਸੇ ਨੇ? ਚਲੇ ਦੇ ਯਾਰ।
ਉਹਦੇ ਵੀ ਉਨੇ ਹੀ ਨੇ।
ਇੱਕੋ ਜੀ ਹਜ਼ਾਰ ਮੁੱਲ ਤਾਂ ਸਾਰੀਆਂ ਦਾ।
ਪੱਚੀ ਪੱਚੀ ਹਜ਼ਾਰ ਆਹ ਲੈ ਲੈਣਾ ਭਾਈ।
ਆ ਲੈ ਲਓ ਆਂਟੀ।
ਲੋਹਾ ਭਾਈ ਲੋਹਾ।
ਚੰਗੀ ਆ ਪੱਠ ਇਹ।
ਲੋਹਾ ਕਲਰ ਦੀ।
ਮਾੜੀ ਤਾਂ ਕੋਈ ਵੀ ਨਹੀਂ ਇਹਨਾਂ ਦੇ ਵਿੱਚੋਂ, ਕਬੂਤਰਾਂ ਵਰਗੀਆਂ ਨੇ ਸਾਰੀਆਂ।
ਜਾਂ ਤੇਰਾ ਸਾਰਾ ਸੋਨਾ ਬਾਈ, ਤੇਰਾ ਸਾਰਾ ਸੋਨਾ ਹੈ।
ਹਾਂ, ਨਹੀਂ ਹੈ ਹੀ, ਤੂੰ ਹੁਣ ਫੇਰੀ ਚੱਲ ਸਾਰੇ ਮੰਡੀ ਚ ਜਿਹੇ ਜਿਹੇ ਬੰਦੇ ਹੋਏ ਦਾ।
ਮੇਰਾ ਕੰਮ ਕੀ ਆ ਉਹਨਾਂ
ਜਿਹੜੀ ਜੰਗਲ ਕੀ ਬੱਕਰੀ
ਲਓ ਜੀ ਵੀਰ ਜੀ,
ਲੈ ਬਾਈ।
ਹਾਂ ਜੀ।
ਆ ਲਾ ਲਾ ਲੈਣੇ ਲੋਹੀ ਪੱਕੀ।
ਲਾਲ ਲੋਕੀ ਦਾ ਕਰਾਓ ਸੌਦਾ ਜੀ।
ਹਾਂ ਜੀ, ਲਵੋ ਲਵੋ।
ਲੈ ਤੇਰਾਂ ਹਜ਼ਾਰ ਦੇ ਬਾਈ।
ਤੇਰਾਂ ਹਜ਼ਾਰ ਰੁਪਇਆ।
ਠੀਕ ਹੈ ਜੀ। ਨਹੀਂ ਵੀਰਿਆ।
ਉਹ ਫਿਰ
ਇਹਦਾ ਕੰਨ ਸੈੱਟ ਕਰ ਬੱਕਰੀ ਦਾ, ਦੇਖ।
ਚੌਦਾਂ ਹਜ਼ਾਰ ਦੇ।
ਨਹੀਂ ਨਹੀਂ।
ਦੇਣੇ ਕਿੰਨੇ ਐਂਡ ਦੱਸੇ ਹੁਣ ਯਾਰ।
ਹਾਂਜੀ, ਬਾਈ ਹਜ਼ਾਰ ਦੀ।
ਹਾਂ, ਥੱਲੇ ਆਇਆ ਵੀਹ ਤੋਂ
ਬਾਈ ਹਜ਼ਾਰ ਬਾਈ।
ਹਾਂ, ਦਾ ਲੱਗ ਹੀ ਜਾਂਦੇ ਆ।
ਜੇ ਪੱਠ ਵੇਚਣੀ ਹੈ। ਉਸ ਲਈ ਪਿਆ ਸੀ ਪਟਕ।
ਉਹ ਲੱਗੀ ਜਾਂਦੇ ਆ, ਫਿਰ ਆਹ ਚੀਜ਼ ਨਹੀਂ ਹੋਣੀ, ਸਾਰੀ ਮੰਡੀ ਚੋਂ ਕੱਢ ਕੇ ਦਿਖਾ ਦੀ ਮੈਨੂੰ।
ਇਹ ਨਾ ਇਹ ਨਾ ਕਹਿ ਕੋ ਤੁਸੀਂ।
ਨਹੀਂ ਮੰਨ ਜਾ ਫਿਰ, ਤੈਨੂੰ ਕੀ ਪਤਾ, ਐਂ ਤਾਂ ਦਸ ਹਜ਼ਾਰ ਦੀ ਵੀ ਮਿਲ ਜੂ ਮਿੱਠੂ।
ਲੈ ਫਿਰ ਪੱਠ ਖੜਾਈਏ ਬਰਾਬਰ ਨਾ ਦਿਖਾਈਏ ਭਰਾ।
ਨਾ ਦੇਖ, ਫੜ ਜੀ ਇੱਕ ਮਿੰਟ, ਉਹ ਲਈ ਫੜ ਕੇ ਲੈ, ਉਹਦਾ ਦਸ ਹਜ਼ਾਰ ਹੀ ਦੇ ਦੋ।
ਆ ਬਸ ਯਾਰ, ਆਹੀ ਇਹਦਾ
ਚੱਲ ਇਹਦਾ ਕਰ ਲਓ ਸੌਦਾ, ਕਾਹਨੂੰ ਦਿਖਾਈ
ਉਹੀ ਸੀ ਕੋਲ ਕੀ ਹੈ?
ਨਾ ਲਿਆ, ਉਹੀ ਤਾਂ ਗੱਲ ਆ,
ਦਿਖਾਈ ਕਰਦੇ ਹੋ?
ਲੈ ਫੜ ਯਾਰ।
ਉਹੀ ਜੀ ਗੱਲ ਨਹੀਂ ਹੈਗੀ ਤੇਰੇ ਨਾਲ ਪਕਾਈ ਹੈ।
ਪੰਦਰਾਂ ਹਜ਼ਾਰ ਦੇਣੀ ਹੈ, ਪੰਦਰਾਂ ਹਜ਼ਾਰ ਦੀ।
ਨਹੀਂ, ਲੱਗੀ ਜਾਂਦਾ ਮੁੱਲ ਇਹਨਾਂ ਤੇ, ਕੱਟੀਆਂ ਤੇ ਲੱਗੀ ਜਾਂਦਾ।
ਸਾਰੀਆਂ ਤੇ ਲੱਗਦਾ ਜੀ।
ਹਾਂ, ਸਾਰੀਆਂ ਤੇ ਲੱਗੀ ਜਾਂਦਾ, ਕਿਤੇ ਇਹੋ ਜਿਹੀ ਤਾਂ ਨਹੀਂ।
ਆ ਪੱਠ ਚੰਗੀ
ਪੱਠਾਂ ਤਾਂ ਸਾਰੀਆਂ ਮਿੱਠੂ ਵਧੀਆ ਨੇ, ਮੈਂ ਵੀ ਵਧੀਆ ਪੈਸੇ ਲਾ ਕੇ ਇਹਨਾਂ ਤੇ ਮਾੜੇ ਨਹੀਂ ਲੱਗਿਆ।
ਫੜੋ ਜਦ ਮੈਂ ਕਹਾਂ ਹੁਣ ਸੌ ਪੰਜਾਹ ਪੰਜਾਹ।
ਸੌਦੇਬਾਜ਼ੀਆਂ ਨਾ ਕਰ, ਜਿਹੀ ਜੀ ਚੀਜ਼ ਆ ਉਹੋ ਜਿਹਾ ਮੁੱਲ ਲਾ ਦੇ।
ਸੋਲਾਂ ਹਜ਼ਾਰ ਦੇ ਯਾਰ।
ਨਹੀਂ।
ਉਰੇ ਕਰੀ ਹੱਥ ਯਾਰ, ਪੱਠ ਦੇਣੀ ਉਹ ਦੇਈ ਨਹੀਂ।
ਬੱਕਰੀਆਂ ਹੁਣ ਮੈਂ ਪੱਕਾ ਮੁੱਲ ਲਾ ਮਿੱਠੂ, ਪਕਾਈ ਵਾਲਾ ਕੰਮ ਨਹੀਂ ਯਾਰ।
ਇੱਕ ਮਹਾ ਪ- ਪੱਕੇ ਲਾਉ ਯਾਰ, ਆ ਫੜ ਯਾਰ, ਮੇਰਾ ਪੰਜ ਸੌ ਬੱਚਾ ਬਾਈ।
ਹਾਂ ਹਾਂ, ਕੋਈ ਗੱਲ ਨਹੀਂ।
ਸਤਾਰਾਂ ਸੌ ਦੀ ਹੋ ਗਈ ਯਾਰ।
ਉਹ ਨਹੀਂ ਵੀਰ,
ਸਤਾਰਾਂ ਸੌ ਦੀ ਹੋ ਗਈ।
ਸਤਾਰਾਂ ਸੌ ਦੀ
ਸਤਾਰਾਂ ਸੌ ਦੀ,
ਉਹ ਨਹੀਂ, ਸਤਾਰਾਂ ਸੌ ਦੀ ਪਤਾ ਮੈਨੂੰ ਨਹੀਂ, ਮੈਂ ਕਿਹਾ ਓਏ
ਹੈਂ?
ਸਤਾਰਾਂ ਹਜ਼ਾਰ ਦੀ।
ਨਹੀਂ, ਇਦੋਂ ਤਾਂ ਵੱਧ ਫਿਰ ਕੱਟੀਆਂ ਦੇ ਲੱਗੀ ਜਾਂਦੇ ਆ, ਫਿਰ ਚੰਗਾ ਕੱਢ ਕੇ ਪੁੱਛੂ ਮੈਂ ਦੂਜੀਆਂ ਕਿੱਥੇ ਵੇਚੂ।
ਯਾਰ ਇਹਨੂੰ ਐ ਦੱਸ ਦੇ ਇਕੱਠੀਆਂ ਦੇ ਕਿੰਨੇ ਲੱਗੇ ਸੀ।
ਮੈਂ ਨਾ ਨਾ ਆਪਾਂ ਨਹੀਂ ਲੜ
ਉਹ ਕੱਟੀਆਂ ਇਹ ਕਿਹੜਾ ਜਵਾਕ ਆ, ਇਹਨੂੰ ਪਤਾ ਹੈਗਾ ਸਾਰਾ ਕੁਛ।
ਜਾਂ ਅਠਾਰਾਂ ਦੀ ਹੋ ਨਾ ਕਹਾ ਭੇਜ ਹੁਣ ਯਾਰ।
ਲੈ ਸੋਨਾ ਏ ਸੋਨਾ, ਜਿੱਦੇ ਭਾਈ ਸੂਪੀ ਨਾ ਅਗਲਾ ਮੰਗੂਗਾ ਵੀ ਪੰਜਾਹ ਹਜ਼ਾਰ, ਐ ਹੱਸ ਕੇ ਮੰਗੂਗਾ ਅਗਲਾ, ਦੇ ਕੇ ਵੀ ਜਾਊਗਾ ਵੀ ਹਾਂ ਕਿੱਥੋਂ ਲਿਆਂਦੀ ਆ।
ਲਓ ਜੀ ਵੀਰ,
ਇਹ ਕੀ ਯਾਰ ਪੰਜਾਹ ਹਜ਼ਾਰ ਦੀ ਕਿਵੇਂ ਹੋਈ ਯਾਰ? ਹੁਣ ਗਾਹਕ ਮਾਰਨਾ ਯਾਰ।
ਹਾਂ, ਉਹ ਤਾਂ ਹੁਣ ਅੱਜ ਤਾਂ ਦਿੰਦੀ ਆ ਨਾ ਆਪਾਂ ਨੂੰ, ਆਪਾਂ ਕੱਲ ਨਹੀਂ ਦੇਖਣਾ, ਅੱਜ ਦੇਖਣਾ।
ਹੁਣ ਕ- ਹੁਣ ਦੇਣੀ ਕਿੰਨੇ ਦੀ ਯਾਰ ਇਹ?
ਤੈਨੂੰ ਦੱਸਿਆ ਤਾਂ ਹੈ, ਬਾਈ ਹਜ਼ਾਰ ਦੀ ਲੈ ਜਾ ਬਸ।
ਉਹ ਕੁੜੀ ਕਿੱਧਰ ਭੱਗ ਗਈ?
ਉਹਨਾਂ ਨੂੰ ਮਾਰ ਰਹਾ ਕੁਰੀ।
ਉਹ ਕੁੜੀਏ ਭਾਈ ਮੈਂ ਵੀ ਆ ਜਾਓ ਕਿਤੇ, ਮੈਂ ਗਾਹਾਂ ਚੱਕੀ ਜਾਵਾਂ, ਤੁਸੀਂ ਮਗਰ ਖੜੇ ਹੋ।
ਉਰੇ ਆ ਜਾਓ ਬਾਈ, ਆ ਜਾਓ ਆ
ਨਹੀਂ ਐ ਨਹੀਂ ਭਾਈ, ਮੈਂ ਬਿਨਾਂ ਰਾਏ ਦੇ ਵਿੱਚੋਂ ਮੈਂ ਸਤਾਰਾਂ ਹਜ਼ਾਰ ਦੀ ਲਾਤਾ, ਅਠਾਰਾਂ ਇਹਦੇ।
ਬਸ ਵੀਰੇ ਤੋਂ ਵੱਧ
ਜਿਹੜਾ ਹੁਣ ਮਾੜੀ ਮੋਟੀ ਗੁੰਜਾਇਸ਼ ਪੈਂਦੀ ਫਿਰ ਥੋੜਾ ਘਣਾ ਕੱਢ ਦੇਣਾ, ਘੱਟ ਚੰਗੀ ਐ।
ਨਹੀਂ ਨਹੀਂ ਤੋਂ ਵੱਧ ਬਾਈ ਦੀ ਤਾਂ ਇੱਡੀ ਵੱਡੀ ਆ ਵਧੀਆ।
ਤੂੰ ਮੈਨੂੰ ਘੁਮਾ ਕੇ ਇੱਥੇ ਵੇਚ ਰਿਹਾ ਮੇਰੀ।
ਆਹ ਤਾਂ ਤੁਹਾਨੂੰ ਬੱਕਰੀ ਦੇ ਦਿੰਦੇ ਆ ਭੈਣੇ, ਸੂਣ ਵਾਲੀ ਦੇ ਦਿੰਦੇ ਆ, ਸੂਈ ਵੀ ਦੇ ਦਿੰਦੇ ਆ, ਮਗਰ
ਆ ਜਾ ਖੀਰੀ ਆ ਇਹ
ਤੂੰ ਮੈਨੂੰ ਘੁਮਾ ਕਿੱਥੇ ਵੇਚ ਰਿਹਾ ਮੇਰੀ।
ਬੱਚਾ ਦੇ ਦਿੰਦੇ ਆ।
ਪੰਜ ਚਾਰ ਸੌ ਪਾ ਦੇ ਵੀਰੇ ਵੱਧ ਨਹੀਂ।
ਖੀਰੀ
ਹੈਂ? ਨਹੀਂ ਥੱਲੇ ਆ।
ਰਫਾ ਓਏ ਖੜ ਜਾ ਬਾਈ, ਹੁਣ ਕੁੜੀ ਮੇਰੀ ਨੂੰ ਗੱਲ ਮੰਨ ਲੈ, ਤੂੰ ਮੇਰੀ ਧੀਆਂ ਵਰਗੀਆਂ ਮੇਰੀ ਜ਼ਿਆਦਾ ਲਗੋਰਿਆ
ਉਹ ਤਾਂ ਠੀਕ ਹੈ।
ਮਾੜੀ ਤਾਂ ਪੈ
ਆ ਜਾ।
ਲੈ ਹੁਣ ਬੇਇੱਜ਼ਤੀ ਹੁਣ ਨਾ ਮੋੜੀ ਲੈ, ਹੱਦੇ ਬਾਜੀ ਨੂੰ ਮੋੜ ਹੈਗਾ।
ਸੌਦੇਬਾਜ਼ੀਆਂ ਨਾ ਕਰ ਫਿਰ ਤੂੰ, ਪੱਕਾ ਮੁੱਲ ਲਾ ਦੇ ਤੈਨੂੰ।
ਮੈਂ ਆਪਦੀ ਪੰਜ ਸੌ ਲਊਂਗਾ ਆ ਫੜ।
ਹਾਂ, ਬੋਲ।
ਉੱਨੀ ਹਜ਼ਾਰ ਦੀ ਹੋ ਗਈ ਪੂਰੇ ਦੀ ਇਹ।
ਦੇ ਦੇ ਯਾਰ।
ਦੇ ਦੇ ਹੁਣ, ਦੇ ਦੇ
ਦੇ ਦੇ ਬਾਈ ਹੁਣ, ਦੇ ਦੇ ਯਾਰ,
ਉਹ ਉਹ ਚਾਰ ਪੰਜਾਂ ਦਾ ਮੁੱਲ ਆ ਬਾਈ,
ਨਾ ਕਹਾ ਭੇਜ, ਦੇ ਦੇ ਨਾ ਕਹਾ ਭੇਜ।
ਦੇ ਦੇ ਬਾਈ ਯਾਰ,
ਇਹਦਾ ਨਹੀਂ ਚਾਰ ਪੰਜ ਹਰੇਕ ਆ ਕੇ ਪੈਂਦਾ ਇਹਨਾਂ ਨੂੰ, ਤਿੰਨ ਪੱਟਾਂ ਦਾ ਐਂ ਪਾਉਂਦਾ ਹੱਥ ਅਗਲਾ।
ਉਹ ਨਾ ਭੇਜ ਨਾ ਹੋ ਗਿਆ ਕਦੋਂ ਬਣੀ ਯਾਰ।
ਤੇ ਜਿਹੜੀ ਜਵਾਕ ਦੀ ਕਿਆ ਕਰਦਾ ਉਹ ਪੰਜ ਸੌ ਸਾਰੀ
ਆ ਆ ਜਾ ਆ ਜਾ ਉਰੇ ਤਾਂ ਉਰੇ ਆ ਉਰੇ ਉਰੇ
ਆਇਆ
ਗੱਲ ਪੰਜ ਸੌ ਦੀ
ਆ ਨਾ ਇੱਕ ਭਾਈ ਦਾ ਯਾਰ।
ਕੀ ਗੱਲ ਹੈ ਯਾਰ, ਮੈਂ ਇੰਨੀ ਵੀ ਕਦੋਂ ਨਹੀਂ ਕਰਦਾ ਕਰਦੀ।
ਉਹ ਕਦਰ ਕਰਦਾ, ਮੇਰੀਆਂ ਵੀ ਲਈਆਂ ਮੈਂ ਮਿੱਠੂ।
ਉਹਦੇ ਫੜਾ ਪੈਸੇ ਲਿਓ,
ਥੋੜੇ ਥੋੜੇ ਜਿਹੇ ਦਾ ਕੰਮ ਆ ਹੁਣ ਤਾਂ
ਦੇ ਦੇ ਪੈਸੇ।
ਉਹਦੇ ਫੜਾਓ।
ਨਿਬੜ ਗਿਆ ਸੌਦਾ ਕਿਉਂ ਐਵੇਂ
ਉੱਨੀ ਹਜ਼ਾਰ ਦੀ ਚੜਦੀ ਹੈ,
ਚੱਲਣਾ ਮੈਂ
ਚੱਲੂਗੀ ਪੈਸੇ ਦਾ ਲਿਆ ਪੈਸੇ ਦੇ ਦੇ।
ਜੇ ਉੱਨੀ ਹਜ਼ਾਰ ਦੀ ਫੜਾ ਦਿਓ, ਗੱਲ ਕੋਈ ਗੱਲ ਨਹੀਂ।
ਫੜਾ ਦੇ ਯਾਰ ਤੈਨੂੰ ਕਹੀ ਤਾਂ ਜਾਂਦਾ।
ਫੜਾ ਦੇ ਜਿਹੜੀ ਆਏ ਨਾ ਕਰ। ਹੋਰ ਕੋਈ ਮਾਨਤਾ
ਉਹ ਇਹਨਾਂ ਨੇ ਜਵਾਕ ਨੇ ਉਹ ਦੇਖੀ ਆ ਦੇਖੀ ਜਵਾਕ
ਆ ਦੇਖਾ ਉਰਿਆ ਆ ਨਗਾ ਜਵਾਕਾ ਦੇਖ ਲੈ ਝਾਕ ਭੈਣ
ਦੇ ਦੇ ਯਾਰ, ਦੇ ਦੇ।
ਲੈ ਜਾ ਲੈ ਜਾ
ਦਿਆ।
ਦੇ ਦੇ
ਚੱਲ ਲੈ ਜਾ।
ਬੱਕਰੀ ਦੇ ਕੇ ਤੋਰਦਾ ਸੀ, ਦੂਜੇ ਦਿਨ ਪੈਸੇ ਪਾਏ।
ਉਹ ਯਾਰ ਮੈਂ ਦੂਰ ਦੂਰ ਐ ਕਰੀ, ਤੂੰ ਮੈਨੂੰ ਨੰਬਰ ਦੇ ਯਾਰ, ਤੂੰ ਵੀ ਤੂੰ ਲਾਈ।
ਨਾ ਨਾ ਉਹ ਨੀ ਗੱਲ ਕਰਦੇ ਨਿਆਣੇ ਨੀਲਾ ਲੈਣ ਆਏ ਸੀਗੇ।
ਰਾਹੇ ਕੋਲੇ।
ਠੀਕ ਹੈ,
ਆ ਪੱਟ ਦਾ ਦਿਖਾ ਦੇ ਹੁਣ ਕੁਆਲਿਟੀ
ਕਰੀ ਇੱਧਰ ਨੂੰ ਮਾੜਾ ਜਿਹਾ ਇਹਨੂੰ।
ਬਸ ਬਾਤ
ਆ। ਹਾਂ ਬਸ ਠੀਕ।
ਲਓ ਜੀ ਵੀਰ ਜੀ, ਪੱਠ ਦੇਖ ਸਕਦੇ ਹੋ ਤੁਸੀਂ।
ਬਸ ਬਾਤ ਹੀ ਬਾਈ।
ਗੱਡੀਆਂ
ਸਾਢੇ ਪੰਦਰਾਂ, ਸਾਰੇ ਪੰਦਰਾਂ ਹੋਏ, ਪੰਜ ਸੌ ਬਾਕੀ
ਹੋਰ ਤਾਂ ਨੀ ਲੈਣੀ ਕੋਈ?
ਇਹ ਆ ਖੀਰੀ ਹੈ ਨਾ ਬਈ?
ਫਿਰ ਲੋਨ ਬਾਹਰ ਕੱਢਣਾ।
ਖੀਰੀ ਪੱਠ।
ਆ ਪਾ ਕੇ ਪੰਦਰਾਂ ਦਿੰਨੇ ਬਸ।
ਨਹੀਂ ਐ ਨਹੀਂ, ਜਦੋਂ ਹੋ ਲੈਣੇ ਫਿਰ ਸਹੀ ਹੀ ਚੰਗੀ ਹੁੰਦੀ ਹੈ।
ਉੱਨੀ ਹਜ਼ਾਰ ਦਾ ਸੌਦਾ ਹੋ ਗਿਆ ਬਾਈ।
ਕੋਈ ਹੋਰ ਨਹੀਂ ਲੈਣੀ।
ਹੈਂ ਹੂੰ, ਪੱਠ ਚੰਗੀ ਹੈ।
ਲੈ ਵੀ ਇੱਕ, ਦੋ,
ਪਿੰਡਾਂ ਦਾ ਦੇਖ ਪੱਠ ਦਾ।
ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ,
ਪੱਠ ਮੋੜੀ ਇੱਧਰ।
ਤੇਰਾਂ, ਚੌਦਾਂ,
ਚੌਦਾਂ।
ਪੰਦਰਾਂ।
ਚਾਰ ਹਜ਼ਾਰ ਹੋ ਗਏ।
ਚਾਰ ਹਜ਼ਾਰ ਹੋਰ ਦੇ।
ਇਹ ਇਹ ਚਾਚਾ ਫਿਰ ਜਵਾਕ ਖਾਤਰ ਲੈਤੇ ਨੇ ਬੱਕਰੀਆਂ।
ਯਾਰ ਖਜਵਾ ਕਿੰਨੇ ਕਾ
ਨਾ ਦੇ ਬੱਚੇ ਵਾਸਤੇ ਲੈ ਕੇ।
ਇਹਨੂੰ ਸ਼ੌਂਕ ਆ ਬੱਕਰੀਆਂ ਦਾ।
ਬੱਕਰੀਆਂ, ਕਬੂਤਰ, ਮੁਰਗੇ, ਚਿੜੀਆਂ।
ਉਹ ਬ- ਵਧੀਆ ਬਾਜੂ ਭਾਈ ਇਹ ਨਹੀਂ ਤਾਂ ਇਹ ਨਹੀਂ ਪਤਾ।
ਅੱਛਾ।
ਬਹੁਤ ਕੁਛ ਰੱਖਿਆ ਹੋਇਆ। ਘੋੜੀ ਕੋ ਇੱਕੋ ਬਛੇਰਾ।
ਬਹੁਤ ਚੰਗੀ ਗੱਲ ਹੈ, ਬੱਚਾ ਇਹ ਕੰਮਾਂ ਤੋਂ
ਬਸੇਰਾ ਵੀ ਮਗਰ ਬਸੇਰਾ।
ਕੜਾ ਦੇ ਮੁੰਡੇ ਦਾ।
ਇਹ ਬੰਦ ਬੰਦੇ
ਬੰਦੇ
ਦੇਖ ਸਕਦੇ ਹੋ ਕੜਾ ਬਾਈ, ਦੇਖ ਬਾਈ ਦੇ।
ਬੰਦੇ ਮਾਰ
ਗਰਾਰੀ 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 ਵਾਲਾ,
ਗਰਾਰੀ ਵਾਲਾ ਕੜਾ।
ਬੰ- ਬੰਦੇ ਮਾਰਨ ਵਾਲਾ ਇਹ।
ਗਰਾਰੀ ਵਾਲਾ ਗੇਰ ਦੀ ਗਰਾਰੀ ਵਾਲਾ,
ਮੇਰਾ ਕੋਈ ਨਾ।
ਇਹ ਕਿੰਨੇ ਨੇ ਜੀ? ਆ ਗਣ ਕੇ ਫੜਾ ਯਾਰ।
ਸਾਰਾ ਕੁਝ ਰੱਖਿਆ ਹੋਇਆ ਭਾਈ ਮੁੰਡੇ ਦਾ।
ਗੇਰ ਦੀ ਗਰਾਰੀ ਵਾਲਾ ਕੜਾ ਇਹਦਾ।
ਆ ਮੋੜੋ ਨੇ ਛੱਡ ਦੇ, ਬੋਰੀ ਨਹੀਂ ਡਿੱਗਦੀ।
ਆ ਫੜ ਬਈ। ਸੋਲਾਂ ਹੋ ਗਿਆ।
ਸੋਲਾਂ, ਸਤਾਰਾਂ।
ਠੀਕ ਆ, ਹੋ ਗਿਆ ਨਾ ਪੂਰਾ?
ਕਿਆ ਜੀ? ਲਓ ਜੀ, ਫੜੋ ਮਿੱਠੀ।
ਲਓ ਜੀ, ਸੌਦਾ ਹੋ ਗਿਆ, ਪੇਮੈਂਟ ਹੋ ਗਈ।
ਸਾਰਾ ਹੋ।
ਹਾਂ ਹਾਂ, ਇਹ ਇਹ।